ਪੰਜਾਬ ਦੀ ਇਸ ਪਵਿੱਤਰ ਧਰਤੀ 'ਤੇ ਕੋਈ ਹੀ ਐਸੀ ਜਗ੍ਹਾ ਨਹੀਂ ਹੋਵੇਗੀ ਜਿੱਥੇ ਕਿ ਸੂਫੀ ਬਜ਼ੁਰਗ ਜਾਂ ਕਿਸੇ ਦਰਵੇਸ਼ ਦੀ ਦਰਗਾਹ ਨਾ ਹੋਵੇ। ਪੰਜਾਬ ਪੀਰਾਂ, ਸੂਫੀ ਫਕੀਰਾਂ ਅਤੇ ਗੁਰੂਆਂ ਦੀ ਧਰਤੀ ਹੈ। ਇੱਥੇ ਗੁਰੂਆਂ ਨੇ ਚਰਨ ਪਾਏ ਅਤੇ ਸੂਫੀ ਬਜ਼ੁਰਗ ਵੀ ਇੱਥੇ ਅੱਜ ਵੀ ਮਜ਼ਾਰਾਂ ਦੀ ਸ਼ਕਲ ਵਿੱਚ ਬਿਰਾਜਮਾਨ ਹਨ। ਪੰਜਾਬ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ ਹੋਵੇਗੀ ਜਿੱਥੇ ਕੋਈ ਨਾ ਕੋਈ ਸੂਫੀ ਬਜ਼ੁਰਗ ਦੀ ਦਰਗਾਹ ਨਾ ਹੋਵੇ। ਐਸੀ ਹੀ ਇੱਕ ਦਰਗਾਹ ਸ਼ੇਖ ਬਾਬਾ ਹੈਦਰ ਸ਼ੇਖ ਜੀ ਮਲੇਰਕੋਟਲਾ ਵਿਖੇ ਵੇਖਣ ਨੂੰ ਮਿਲਦੀ ਹੈ। ਇੱਥੇ ਹਰ ਇੱਕ ਸਾਲ ਬੜੇ ਮੇਲੇ ਲੱਗਦੇ ਹਨ ਅਤੇ ਬਾਬਾ ਜੀ ਦੀ ਦਰਗਾਹ 'ਤੇ ਲੋਕ ਲੱਖਾਂ ਦੀ ਗਿਣਤੀ ਵਿੱਚ ਆਉਂਦੇ ਹਨ। ਇਹ ਲੋਕ ਜਿਹੜੇ ਹਨਗੇ ਬਾਬਾ ਜੀ ਦੇ ਵਿੱਚ ਸ਼ਰਧਾ ਰੱਖਦੇ ਹਨ ਅਤੇ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਲੋਕ ਇੱਥੇ ਪਧਾਰਦੇ ਹਨ। ਅਸੀਂ ਵੇਖਦੇ ਹਾਂ ਕਿ ਬਾਬਾ ਜੀ ਦੇ ਇਸ ਮਜ਼ਾਰ 'ਤੇ, ਬਾਬਾ ਜੀ ਦੇ ਇਸ ਦਰਗਾਹ 'ਤੇ ਅੱਜ ਮਿਤੀ ਤਿੰਨ ਜੁਲਾਈ ਦੋ ਹਜ਼ਾਰ ਪੱਚੀ ਨੂੰ ਇੱਕ ਬਹੁਤ ਵੱਡਾ ਜਿਹੜਾ ਮੇਲਾ ਇਕੱਠ ਹੈ। ਜੁਮੇਰਾਤ ਦਾ ਦਿਨ ਹੈ। ਅੱਜ ਬਹੁਤ ਸਾਰੀਆਂ ਸੰਗਤਾਂ ਬਾਬਾ ਜੀ ਦੇ ਦਰਬਾਰ ਵਿੱਚ ਹਾਜ਼ਰੀ ਭਰਨ ਆਈਆਂ ਹਨ। ਇਹਨਾਂ ਦਾ ਜਿਹੜਾ ਬਾਬਾ ਜੀ ਦਾ ਅਫਗਾਨਿਸਤਾਨ ਤੋਂ ਆਉਣਾ, ਇਹ ਇੱਕ ਸੂਫੀ ਬਜ਼ੁਰਗ ਹਨ ਜਿਨ੍ਹਾਂ ਨੇ ਕਿ ਰੱਬ ਦੀ ਪੂਜਾ ਕੀਤੀ ਅਤੇ ਰੱਬ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਇਹਨਾਂ ਦੀਆਂ ਨਸਲਾਂ ਵਿੱਚੋਂ ਹੀ ਨਵਾਬ ਸ਼ੇਰ ਮੁਹੰਮਦ ਖਾਨ ਹੋਏ ਹਨ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਬਾਬਾ ਜ਼ੋਰਾ ਸਿੰਘ ਅਤੇ ਬਾਬਾ ਫਤਿਹ ਸਿੰਘ ਜਦੋਂ ਕੰਧਾਂ ਵਿੱਚ ਚਿਣਵਾਏ ਜਾ ਰਹੇ ਸਨ ਤਾਂ ਇਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਕਿ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ, ਤੁਸੀਂ ਇਹਨਾਂ ਨੂੰ ਕਿਉਂ ਸਜ਼ਾ ਦਿੰਦੇ ਹੋ। ਸੋ ਮਲੇਰਕੋਟਲੇ ਦੀ ਧਰਤੀ ਹਾਅ ਦਾ ਨਾਅਰਾ ਨਾਲ ਵੀ ਜਾਣੀ ਜਾਂਦੀ ਹੈ। ਬਾਬਾ ਹੈਦਰ ਸ਼ੇਖ ਦੇ ਇਸ ਮਜ਼ਾਰ 'ਤੇ ਪੰਜਾਬ ਭਰ ਤੋਂ ਲੋਕ ਆਉਂਦੇ ਹਨ। ਜਿਹੜੇ ਲੋਕਾਂ ਨੂੰ ਇਸ ਦੀ ਅਕੀਦਤ ਹੈ, ਅਕੀਦਤਮੰਦ ਜਿਹੜੇ ਹਨਗੇ, ਉਹ ਬਹੁਤ ਦੂਰ ਦੂਰ ਤੋਂ ਆਉਂਦੇ ਹਨ। ਪੂਰੇ ਪੰਜਾਬ ਬਲਕਿ ਹਰਿਆਣਾ, ਇੰਡੀਆ ਅਤੇ ਬਾਹਰਲੇ ਕੰਟਰੀਜ਼ ਤੋਂ ਵੀ ਬਾਬਾ ਜੀ ਦੀ ਦਰਗਾਹ 'ਤੇ ਹਾਜ਼ਰੀ ਭਰਨ ਆਉਂਦੇ ਹਨ।
ਬਹੁਤ ਸਾਰੀਆਂ ਸੰਗਤਾਂ ਤੋਂ ਪਤਾ ਕੀਤਾ ਗਿਆ ਕਿ ਤੁਸੀਂ ਬਾਬਾ ਜੀ ਦੇ ਦਰਗਾਹ ਉੱਤੇ ਆਉਂਦੇ ਹੋ ਅਤੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ, ਅਤੇ ਉਹ ਕਹਿੰਦੇ ਹਨ ਕਿ ਸਾਡੇ ਪੁਰਾਣੇ ਬਜ਼ੁਰਗ ਵੀ ਇੱਥੇ ਆਉਂਦੇ ਰਹੇ ਹਨ, ਸਾਡੇ ਦਾਦੇ ਪੜਦਾਦੇ ਬਾਬਾ ਜੀ ਦੇ ਦਰਗਾਹ 'ਤੇ ਆਉਂਦੇ ਰਹੇ ਹਨ, ਇਸ ਕਰਕੇ ਇਹ ਸਿਲਸਿਲਾ ਜਾਰੀ ਹੈ। ਅਸੀਂ ਇੱਥੇ ਬਾਬਾ ਜੀ ਦੇ ਦਰਗਾਹ 'ਤੇ ਆਉਂਦੇ ਰਹਿੰਦੇ ਹਾਂ। ਜੇਕਰ ਅਸੀਂ ਇਸ ਦੇ ਵਿੱਚੋਂ ਚੁੱਕ ਕਰਦੇ ਹਾਂ, ਨਹੀਂ ਆਉਂਦੇ ਹਾਂ, ਤਾਂ ਕਈ ਦਫਾ ਸਾਡਾ ਕੋਈ ਨਾ ਕੋਈ ਨੁਕਸਾਨ ਵੀ ਹੋ ਜਾਂਦਾ ਹੈ। ਸੋ ਸਾਡਾ ਇਹਨਾਂ ਦੇ ਵਿੱਚ ਅਕੀਦਾ ਹੈ ਕਿ ਬਾਬਾ ਜੀ ਬਹੁਤ ਕਰਨੀ ਵਾਲੇ ਹਨ ਅਤੇ ਅਸੀਂ ਜੋ ਇਹਨਾਂ ਤੋਂ ਮੰਨਤਾਂ ਮੰਗਦੇ ਹਾਂ ਉਹ ਪੂਰੀਆਂ ਹੋ ਜਾਂਦੀਆਂ ਹਨ। ਬਹੁਤ ਸਾਰੀਆਂ ਚਾਦਰਾਂ ਜਿਹੜੀਆਂ ਹਨਗੀਆਂ ਬਾਬਾ ਜੀ ਦੀ ਦਰਗਾਹ 'ਤੇ ਚੜ੍ਹਾਈਆਂ ਜਾਂਦੀਆਂ ਹਨ ਅਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਹਨਗੀਆਂ ਬਾਬਾ ਜੀ ਦੀ ਦਰਗਾਹ ਦੇ ਕੋਲ ਆ ਕੇ ਚਿਰਾਗ ਵੀ ਜਲਾਉਂਦੇ ਹਨ, ਦੀਵੇ ਬਾਲਦੇ ਹਨ ਅਤੇ ਆਪਣੀ ਅਕੀਦਤ ਦਾ ਇਜ਼ਹਾਰ ਕਰਦੇ ਹਨ, ਕਿਉਂਕਿ ਇਹਨਾਂ ਦਾ ਇਹ ਪੱਕਾ ਅਕੀਦਾ ਹੁੰਦਾ ਹੈ ਕਿ ਬਾਬਾ ਜੀ ਤੋਂ ਅਸੀਂ ਜੋ ਕੁਛ ਮੰਗਾਂਗੇ ਉਹ ਸਾਨੂੰ ਜ਼ਰੂਰ ਮਿਲੇਗਾ ਅਤੇ ਅਕੀਦਤ ਦੇ ਨਾਲ ਹੀ ਉਹ ਇਹਨਾਂ ਦੀ ਦਰਗਾਹ 'ਤੇ ਆਉਂਦੇ ਹਨ। ਜੇ ਬਾਬਾ ਜੀ ਦੀ ਹਿਸਟਰੀ ਪਤਾ ਕਰੀਏ ਤਾਂ ਇਹਨਾਂ ਦਾ ਜਿਹੜਾ ਮਜ਼ਾਰ ਅਕਦਸ ਹਜ਼ਰਤ ਸ਼ੇਖ ਸਦਰੁੱਦੀਨ ਸਦਰ ਜਹਾਂ ਦੇ ਨਾਂ ਨਾਲ ਪ੍ਰਸਿੱਧ ਹੈ। ਇਹ ਬਾਬਾ ਜੀ ਅਫਗਾਨਿਸਤਾਨ ਤੋਂ ਮਲੇਰਕੋਟਲੇ ਆਏ ਥੇ ਅਤੇ ਇੱਥੇ ਆ ਕੇ ਇੱਕ ਉੱਚੇ ਟਿੱਲੇ 'ਤੇ, ਜਦ ਮਲੇਰਕੋਟਲੇ ਦਾ ਨਾਂ ਨਹੀਂ ਥਾ, ਲੁਧਿਆਣਾ ਲੋਧੀਆਂ ਦੇ ਅੰਡਰ ਜਿਹੜਾ ਸੀਗਾ ਇਹ ਮਲੇਰਕੋਟਲਾ ਸੀਗਾ, ਅਤੇ ਬਾਬਾ ਜੀ ਦੇ ਇੱਥੇ ਬੈਠ ਕੇ ਰੱਬੀ ਇਲਾਹੀ ਇਲਾਹੀ ਬਾਣੀ ਦੇ ਵਿੱਚ ਮਸਰੂਫ ਹੋ ਗਏ ਅਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਰਹੀਆਂ ਅਤੇ ਬਾਬਾ ਜੀ ਨੂੰ ਮੱਥਾ ਟੇਕਦੀਆਂ ਰਹੀਆਂ ਅਤੇ ਬਾਬਾ ਜੀ ਨੂੰ ਇਹਨਾਂ ਤੋਂ ਫੈਜ਼ ਪਹੁੰਚਦਾ ਸੀ। ਜਦੋਂ ਚੌਦਾਂ ਸੌ ਚੁਰੰਜਾ ਈਸਵੀ ਵਿੱਚ ਹਜ਼ਰਤ ਸ਼ੇਖ ਸਦਰੁੱਦੀਨ ਸਦਰ ਜਹਾਂ ਦੀ ਸ਼ਾਦੀ ਲੁਧਿਆਣੇ ਦੇ ਲੋਧੀ ਖਾਨਦਾਨ ਦੇ ਬਹਿਲੋਲ ਲੋਧੀ ਦੀ ਲੜਕੀ ਤਾਜ ਮਰਸਾ ਨਾਲ ਹੋਈ। ਤਾਜ ਮਰਸਾ ਬੇਗਮ ਤੋਂ ਬਾਅਦ ਬਾਬਾ ਜੀ ਨੇ ਇੱਕ ਹੋਰ ਸ਼ਾਦੀ ਕਰਵਾਈ, ਜੋ ਕਿ ਕਪੂਰਥਲਾ ਦੇ ਭੱਟੀ ਰਈਸ ਸਨ। ਇਸ ਤਰੀਕੇ ਨਾਲ ਬਾਬਾ ਜੀ ਨੇ ਦੋ ਸ਼ਾਦੀਆਂ ਕਰਵਾਈਆਂ ਸਨ। ਇੱਕ ਸ਼ਹਿਜ਼ਾਦੀ ਦੇ ਬਤਨ ਤੋਂ ਜਿਹੜੇ ਔਲਾਦਾਂ ਪੈਦਾ ਹੋਈਆਂ, ਉਹ ਰਾਜੇ ਮਹਾਰਾਜੇ ਬਣੇ ਅਤੇ ਦੂਜੀ ਬੇਗਮ ਦੀਆਂ ਔਲਾਦਾਂ ਗੱਦੀ ਨਸ਼ੀਨ ਹੋਈਆਂ, ਉਹ ਖਲੀਫਾ ਅਤੇ ਮੁਜਾਵਰ ਬਣੇ। ਅੱਜ ਵੀ ਉਹਨਾਂ ਨੂੰ ਇਹਨਾਂ ਦੇ ਮਜ਼ਾਰ 'ਤੇ ਵੇਖਿਆ ਜਾ ਸਕਦਾ ਹੈ। ਉਹਨਾਂ ਦੇ ਖਾਨਦਾਨ ਵਿੱਚੋਂ ਖਲੀਫਿਆਂ ਦੀ ਇਹ ਗੱਦੀ ਚੱਲਦੀ ਆਉਂਦੀ ਹੈ। ਬਾਬਾ ਜੀ ਜਦੋਂ ਭੁੰਮਸੀ ਨਾਮੀ ਇੱਕ ਪਿੰਡ ਦੇ ਨੇੜੇ ਆ ਕੇ ਡੇਰੇ ਲਾ ਰਹੇ ਅਤੇ ਰੱਬ ਦੀ ਭਗਤੀ ਵਿੱਚ ਲੀਨ ਹੋ ਗਏ। ਉਹਨਾਂ ਨੇ ਆਪਣੀ ਝੌਂਪੜੀ ਇੱਕ ਸਤਲੁਜ ਦਰਿਆ ਦੇ ਨਾਲੇ ਦੇ ਕੋਲੇ ਉੱਚੀ ਥਾਂ 'ਤੇ ਬਣਾਈ ਹੋਈ ਸੀ ਅਤੇ ਰਾਤ ਵੇਲੇ ਉੱਥੇ ਅਕਸਰ ਦੀਵਾ ਬਲਦਾ ਰਹਿੰਦਾ ਸੀ ਅਤੇ ਉਹ ਰੱਬ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਆਲੇ ਦੁਆਲੇ ਲੋਕ ਹੌਲੀ ਹੌਲੀ ਉਹਨਾਂ ਦੀ ਸ਼ਰਧਾ ਵਿੱਚ ਆਉਣ ਲੱਗੇ ਅਤੇ ਬਾਬਾ ਜੀ ਤੋਂ ਉਹਨਾਂ ਨੂੰ ਫਾਇਦਾ ਹੋਣ ਲੱਗਾ ਅਤੇ ਬਹੁਤ ਸਾਰੀਆਂ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਬਾਬਾ ਜੀ ਨੂੰ ਸੁਲਤਾਨ ਬਹਿਲੋਲ ਲੋਧੀ ਨੇ ਜਦੋਂ ਆਪਣੀ ਧੀ ਤਾਜ ਮੁਰੱਸਾ ਬੇਗਮ ਨਿਕਾਹ ਵਿੱਚ ਦਿੱਤੀ ਸੀ ਅਤੇ ਨਾਲ ਬਾਰਾਂ ਬੜੇ ਪਿੰਡ ਅਤੇ ਛਪੰਜਾ ਛੋਟੇ ਪਿੰਡ ਦਹੇਜ ਵਿੱਚ ਦਿੱਤੇ ਸਨ। ਇਹ ਪਿੰਡ ਅੱਗੇ ਜਾ ਕੇ ਮਲੇਰਕੋਟਲਾ ਬਣੇ। ਬਾਬਾ ਜੀ ਦੀਆਂ ਔਲਾਦਾਂ ਵਿੱਚੋਂ ਹੀ ਨਵਾਬ ਬਣੇ ਅਤੇ ਮੁਜਾਵਰ ਅਤੇ ਖਲੀਫੇ ਬਣੇ। ਨਵਾਬਾਂ ਦਾ ਸਿਲਸਿਲਾ ਹਾਲ ਦੀ ਘੜੀ ਖਤਮ ਹੋ ਗਿਆ ਹੈ, ਕਿਉਂਕਿ ਆਖਰੀ ਨਵਾਬਾਂ ਦੇ ਕੋਈ ਔਲਾਦ ਨਾ ਹੋਣ ਕਰਕੇ ਅੱਗੇ ਨਵਾਬਾਂ ਦਾ ਸਿਲਸਿਲਾ, ਨਵਾਬੀ ਖਾਨਦਾਨ ਖਤਮ ਹੋ ਚੱਲੇ ਹਨ। ਆਖਰੀ ਬੇਗਮ ਵੀ ਪਿਛਲੇ ਸਮੇਂ ਦੇ ਵਿੱਚ ਇੰਤਕਾਲ ਕਰ ਗਏ ਹਨ ਅਤੇ ਹੁਣ ਉਹਨਾਂ ਦੀਆਂ ਯਾਦਾਂ ਹੀ ਰਹਿ ਗਈਆਂ ਹਨ। ਥੋੜ੍ਹੀਆਂ ਬਹੁਤ ਇੱਥੇ ਬਿਲਡਿੰਗਾਂ ਹਨ ਜਿਹੜੀਆਂ ਕਿ ਨਵਾਬਾਂ ਦੀਆਂ ਅੱਜ ਵੀ ਦੇਖੀਆਂ ਜਾ ਸਕਦੀਆਂ ਹਨ, ਜਿਵੇਂ ਕਿ ਸ਼ੀਸ਼ ਮਹਿਲ, ਰਾਜੇ ਦਾ ਬਾਗ, ਮੁਨੱਵਰ ਮੰਜ਼ਿਲ।
ਦੀਵਾਨ ਖਾਨਾ ਵੀ ਕਹਿੰਦੇ ਹਨ ਜਿਸ ਨੂੰ, ਅਤੇ ਹੋਰ ਕਈ ਜਿਹੜੇ ਹਨ ਕਿ ਸ਼ਾਹੀ ਮਕਬਰਾ ਵਗੈਰਾ ਜਿਹੜੇ ਅੱਜ ਇਹਨਾਂ ਦੀਆਂ ਨਿਸ਼ਾਨੀਆਂ ਹਨ ਅਤੇ ਹੌਲੀ ਹੌਲੀ ਇਹ ਵੀ ਢਹਿ ਢੇਰੀ ਹੋ ਰਹੀਆਂ ਹਨ। ਅਗਰ ਪੰਜਾਬ ਸਰਕਾਰ ਇਹਨਾਂ ਬਿਲਡਿੰਗਾਂ ਦੀ ਕੋਈ ਸੁਰੱਖਿਆ ਕਰੇ ਤਾਂ ਇਹ ਬਿਲਡਿੰਗਾਂ ਠੀਕ ਰਹਿ ਸਕਦੀਆਂ ਹਨ। ਸੋ ਬਾਬਾ ਜੀ ਜਿਹੜੇ ਹਨ, ਇਹਨਾਂ ਦੀ ਦਰਗਾਹ 'ਤੇ ਮੇਲੇ ਲੱਗਦੇ ਰਹਿੰਦੇ ਹਨ ਅਤੇ ਬਹੁਤ ਸਾਰੀਆਂ ਸੰਗਤਾਂ ਅਕੀਦਤਮੰਦ ਆਉਂਦੇ ਰਹਿੰਦੇ ਹਨ। ਬਾਬਾ ਜੀ ਦੀ ਇਹ ਦੀਵਾਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਲੋਕਾਂ ਦਾ ਅਕੀਦਾ ਹੈ ਕਿ ਇਹ ਜਿੰਨਾਤ ਨੇ ਇੱਕ ਰਾਤ ਵਿੱਚ ਹੀ ਬਣਾਈ ਸੀ। ਬਾਬਾ ਜੀ ਦੇ ਮਜ਼ਾਰ 'ਤੇ ਬੱਕਰੇ ਚੜ੍ਹਾਏ ਜਾਂਦੇ ਹਨ। ਬਹੁਤ ਸਾਰਾ ਸੋਨਾ, ਪੈਸੇ ਅਤੇ ਘੋੜੇ ਵਗੈਰਾ ਚੜ੍ਹਾਏ ਜਾਂਦੇ ਹਨ। ਬਹੁਤ ਸਾਰੀਆਂ ਥਾਵਾਂ 'ਤੇ ਲੰਗਰ ਦਾ ਆਯੋਜਨ ਹੁੰਦਾ ਹੈ। ਸੰਗਤਾਂ ਲੰਗਰ ਛਕਦੀਆਂ ਹਨ ਅਤੇ ਆਪਣੀ ਜਿਹੜਾ ਬਾਬਾ ਜੀ ਦੀ ਦਰਗਾਹ ਵਿੱਚ ਆਰਾਮ ਦੇ ਨਾਲ ਜਾਂਦੀਆਂ ਹਨ। ਬਹੁਤ ਸਾਰੀਆਂ ਥਾਵਾਂ 'ਤੇ ਲੰਗਰ ਦਾ ਪ੍ਰਬੰਧ ਹੁੰਦਾ ਹੈ ਅਤੇ ਵਧੀਆ ਤਰੀਕੇ ਨਾਲ ਬਹੁਤ ਸਾਰੀਆਂ ਸੁਸਾਇਟੀਆਂ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਆਪਸ 'ਚ ਮਿਲ ਕੇ ਇਕੱਠਾ ਸਮਾਨ ਲਿਆਉਂਦੀਆਂ ਹਨ ਅਤੇ ਲੰਗਰ ਦਾ ਆਯੋਜਨ ਕਰਦੀਆਂ ਹਨ ਅਤੇ ਫਰੀ ਲੰਗਰ ਜਿਹੜਾ ਹੈਗਾ ਉਹ ਵਰਤਾਇਆ ਜਾਂਦਾ ਹੈ, ਜਿਸ ਦੇ ਵਿੱਚ ਸੰਗਤਾਂ ਬੜੇ ਆਰਾਮ ਨਾਲ ਖਾਣਾ ਖਾਂਦੀਆਂ ਹਨ ਅਤੇ ਬਾਬਾ ਜੀ ਦੇ ਮਜ਼ਾਰ 'ਤੇ ਜਾਂਦੀਆਂ ਹਨ। ਇਹ ਸਿਲਸਿਲਾ ਬਹੁਤ ਦੇਰ ਤੋਂ ਚੱਲ ਰਿਹਾ ਹੈ। ਬਾਬਾ ਜੀ ਜਿਹੜੇ ਸਨ ਉਹ ਕਰਨੀ ਵਾਲੇ ਸਨ ਅਤੇ ਅੱਜ ਵੀ ਲੋਕ ਇਹਨਾਂ ਨੂੰ ਬਹੁਤ ਸ਼ਰਧਾ ਨਾਲ ਮੰਨਦੇ ਹਨ, ਕਿਉਂਕਿ ਬਾਬਾ ਜੀ ਦੀ ਸ਼ਰਧਾ ਦੇ ਕਾਰਨ ਹੀ ਬਾਬਾ ਜੀ ਦੀਆਂ ਜਿਹੜੇ ਮੰਨਤਾਂ ਮੰਨੀਆਂ ਜਾਂਦੀਆਂ ਹਨ ਉਹ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਹਨ ਅਤੇ ਪੁਰਾਤਨ ਸਮੇਂ ਤੋਂ ਹੀ ਲੋਕ ਇੱਥੇ ਆਉਂਦੇ ਹਨ ਅਤੇ ਬਾਬਾ ਜੀ ਤੋਂ ਮੰਨਤਾਂ ਮੰਗਦੇ ਹਨ। ਜਗ੍ਹਾ ਜਗ੍ਹਾ ਲੰਗਰ ਲੱਗੇ ਹੁੰਦੇ ਹਨ ਅਤੇ ਸੰਗਤਾਂ ਨੂੰ ਲੰਗਰ ਵਰਤਾਏ ਜਾਂਦੇ ਹਨ।
ਬਾਬਾ ਜੀ ਦੇ ਇਸ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਕੰਧਾਂ ਵਿੱਚ ਚਿਣਵਾਇਆ ਜਾਣਾ ਸੀ ਤਾਂ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਨਵਾਬ ਵਜ਼ੀਰ ਖਾਂ ਦੀ ਕਚਹਿਰੀ ਵਿੱਚੋਂ ਉੱਠ ਕੇ ਚਲਾ ਗਿਆ ਸੀ ਕਿ ਇਹ ਇਸਲਾਮ ਦੇ ਖਿਲਾਫ ਹੈ, ਤੁਸੀਂ ਇਸ ਤਰੀਕੇ ਨਾਲ ਬੱਚਿਆਂ ਨੂੰ ਸਜ਼ਾ ਨਹੀਂ ਦੇ ਸਕਦੇ ਕਿਉਂਕਿ ਬੱਚਿਆਂ ਦਾ ਕੋਈ ਕਸੂਰ ਨਹੀਂ। ਸੋ ਉਹਨਾਂ ਨੇ ਆਹ ਦਾ ਨਾਅਰਾ ਮਾਰਿਆ ਸੀਗਾ ਬੱਚਿਆਂ ਨੂੰ ਦੀਵਾਰ ਦੇ ਵਿੱਚ ਚਿਣਵਾਏ ਜਾਣ ਦੇ ਖਿਲਾਫ। ਸੋ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਇਹ ਦੁਆ ਦਿੱਤੀ ਸੀ ਕਿ ਮਲੇਰਕੋਟਲੇ ਦੀ ਜੜ੍ਹ ਹਮੇਸ਼ਾ ਹਰੀ ਬਣੀ ਰਹੇ ਅਤੇ ਉਸ ਤੋਂ ਬਾਅਦ ਵੀ ਮਲੇਰਕੋਟਲੇ ਦੇ ਵਿੱਚ ਕੋਈ ਦੰਗਾ ਫਸਾਦ ਨਹੀਂ ਹੋਇਆ। ਸੰਨ ਸੰਤਾਲੀ ਵਿੱਚ ਵੀ ਮਲੇਰਕੋਟਲਾ ਵੱਢ ਟੁੱਕ ਤੋਂ ਬਚਿਆ ਰਿਹਾ, ਅਮਨ ਅਮਾਨ ਰਿਹਾ।